ਅੱਜ ਤੀਆਂ ਦਾ ਮੇਲਾ ਕਰਾਇਆ, ਪਿੰਡ ਪਹਿਲੀ ਵਾਰ ਕਰਾਇਆ ਹੈ ਕਿ ਪਹਿਲਾਂ ਵੀ ਹੁੰਦਾ ਸੀ, ਆਰਗੇਨਾਈਜ਼ ਕੀਤਾ, ਬੜੀ ਮਿਹਨਤ ਲੱਗੀ, ਬੜੀ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ, ਔਰਤਾਂ ਜਿਹੜੀਆਂ ਇੱਥੇ ਆਈਆਂ।
ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਜਿਹੜਾ ਸਾਡੇ ਬਾਦਲ ਪਿੰਡ ਤੀਆਂ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਮਤਲਬ ਪਹਿਲੀ ਵਾਰ ਨਹੀਂ ਲੱਗਿਆ ਹੋਇਆ। ਤੇ ਇਹ ਸਾਡੇ ਬੀਬੀ ਸੁਰਿੰਦਰ ਕੌਰ ਬਾਦਲ ਜੀ, ਉਹ ਮਨਾਉਂਦੇ ਹੁੰਦੇ ਸੀ ਸਕੂਲ ਦੇ ਵਿੱਚ ਤੀਆਂ। ਸੋ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਥੋੜਾ ਗੈਪ ਪੈ ਗਿਆ, ਇਦਾਂ ਹੀ ਆਪਣੇ ਜਿੱਦਾਂ ਤੀਆਂ ਲੱਗਦੀਆਂ ਹੁੰਦੀਆਂ ਉਦਾਂ ਲੱਗਦੀਆਂ, ਪਰ ਮੇਲਾ ਟਾਈਪ ਦਾ ਜਿਹੜਾ ਪ੍ਰੋਗਰਾਮ ਆ, ਉਹ ਅਸੀਂ ਇਸ ਵਾਰੀ ਕੀਤਾ ਹੋਇਆ। ਸੋ ਉਹਨਾਂ ਦੀ ਬਦੌਲਤ ਉਹਨਾਂ ਨੇ ਬਹੁਤ ਸਾਰੀ ਸਾਡੀ ਸਪੋਰਟ ਕੀਤੀ ਹੈ, ਕਾਕਾ ਸੁਖਬੀਰ ਬਾਦਲ ਜੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਤੇ ਸਾਡੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਜੋ ਵੀ ਉਹਨਾਂ ਨੇ ਆਪਣਾ ਸਹਿਯੋਗ ਪਾਇਆ। ਸੋ ਉਹਨਾਂ ਦੀ ਬਦੌਲਤ ਜਿਹੜਾ ਅਸੀਂ ਇਹ ਪ੍ਰੋਗਰਾਮ ਅੱਜ ਰਚਾਇਆ ਤੀਆਂ ਦਾ। ਸੋ ਆਸ ਕਰਦੇ ਹਾਂ ਕਿ ਸਾਰਿਆਂ ਨੂੰ ਚੰਗਾ ਲੱਗਿਆ ਹੋਣਾ। ਹਾਂਜੀ।
ਤਾਂ ਪੋਸਟਰ ਤੇ Afsana Khan ਦੀ ਫੋਟੋ ਲੱਗੀ ਹੋਈ ਸੀ, ਅਫਸਾਨਾ ਨੇ ਵੀ ਇੱਥੇ ਪਹੁੰਚਣਾ ਸੀ, ਆਖਿਰਕਾਰ ਕੀ ਕਾਰਨ ਰਹੇ ਜਿਹੜੇ ਅਫਸਾਨਾ?
ਮੈਂ ਤੁਹਾਨੂੰ ਦੱਸਦੀ ਹਾਂ ਜੀ, ਉਹਨਾਂ ਦਾ ਦੁਬਈ ਸ਼ੋਅ ਸੀਗਾ, ਦੇਖਿਆ ਹੋਈ ਆ ਨਾ, ਸਾਰਿਆਂ ਨੇ ਦੇਖਿਆ ਹੀ ਹੋਣਾ, ਇਸ ਕਰਕੇ ਉਹ ਪਹੁੰਚ ਨਹੀਂ ਸਕੇ। ਉਹ ਅੱਜ ਹੀ ਦੁਬਈ ਤੋਂ ਆਏ ਹੋਏ ਆ। ਫਿਰ ਇਹ ਸਾਡਾ ਪ੍ਰੋਗਰਾਮ 3 ਵਜੇ ਦਾ ਸ਼ੁਰੂ ਸੀ, ਇਸੇ ਕਰਕੇ ਨਹੀਂ ਉਹ ਪਹੁੰਚੇ। ਬਾਕੀ ਉਹਨਾਂ ਨੇ ਲਾਈਵ ਸਾਰਾ ਦੇਖ ਚੁੱਕੇ ਆ, ਦੇਖ ਰਹੇ ਆ, ਤੇ ਥੋੜੇ ਦਿਨਾਂ ਤੱਕ ਉਹ ਜ਼ਰੂਰ ਇੱਥੇ ਪਹੁੰਚਣਗੇ। ਸੋ
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੀਆਂ ਦੇ ਮੇਲੇ ਬਾਰੇ? ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੀਆਂ ਦੇ ਮੇਲੇ ਬਾਰੇ?
ਅੱਛਾ, ਤੀਆਂ ਬਾਦਲ ਪਿੰਡ ਦੀਆਂ ਅੱਜ ਕਰਵਾਇਆ ਸੀ ਤੇ ਬਹੁਤ ਹੀ ਵਧੀਆ ਲੱਗਿਆ। ਔਰ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸਤਿਕਾਰਯੋਗ ਹਰਸਿਮਰਤ ਕੌਰ ਬਾਦਲ ਜੀ ਔਰ ਇਹਨਾਂ ਦੇ ਸਹਿਯੋਗ ਨਾਲ ਇਹ ਤੀਆਂ ਦਾ ਫੰਕਸ਼ਨ ਕੀਤਾ ਸੀ। ਇਹ ਅਫਸਾਨਾ ਭੈਣ ਤੇ ਨਹੀਂ ਸਕੇ ਤੇ ਬਾਬਾ ਜੀ ਦੀ ਕਿਰਪਾ ਨਾਲ ਨੈਕਸਟ।
ਜ਼ਰੂਰ ਸਾਰੇ ਇਕੱਠੇ ਹੋਵਾਂਗੇ। ਤੇ ਮੈਂ ਸਾਰੇ ਬਾਦਲ ਪਿੰਡ ਦਾ ਧੰਨਵਾਦ ਕਰਦੀ ਹਾਂ, ਸਾਰੀ ਬਾਦਲ ਫੈਮਿਲੀ ਦਾ, ਜਿਨ੍ਹਾਂ ਨੇ ਇਹ ਵਧੀਆ ਉਪਰਾਲਾ ਕੀਤਾ ਤੀਆਂ ਦਾ।
ਕੀ ਨਾਮ ਹੈ ਬਾਈ?
ਸੁਖਵਿੰਦਰ ਚੀਮਾ ਜੀ।
ਤੇ ਕੀ ਕਹਿਣਾ ਚਾਹੋਗੇ ਤੀਆਂ ਦੇ ਮੇਲੇ ਬਾਰੇ ਅੱਜ?
ਬਹੁਤ ਵਧੀਆ ਉਪਰਾਲਾ ਜੀ। ਜਿਵੇਂ ਅੱਜ ਦੇ ਟਾਈਮ 'ਚ ਪੰਜਾਬ ਤੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ, ਤਾਂ ਇਸ ਪਰਿਵਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਤੇ ਮੈਂ ਚਾਹੁੰਦਾ ਵੀ ਇਹੋ ਜਿਹਾ ਉਪਰਾਲਾ ਹਰੇਕ ਪਿੰਡ 'ਚ ਹੋਣਾ ਚਾਹੀਦਾ ਹੈ, ਕਿਸੇ ਨੂੰ ਮੂਹਰੇ ਲੱਗਣਾ ਚਾਹੀਦਾ, ਹਰੇਕ ਪਿੰਡ 'ਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਅੱਜ ਦੇ ਟਾਈਮ 'ਚ ਤਾਂ ਪਹਿਲੀ ਗੱਲ ਇੰਨੇ ਬੰਦੇ ਹੀ ਨਹੀਂ ਇਕੱਠੇ ਹੁੰਦੇ, ਜਿੱਡਾ ਇਹਨਾਂ ਨੇ ਪ੍ਰੋਗਰਾਮ ਕੀਤਾ, ਇੰਨੇ ਬੰਦੇ ਹੀ ਨਹੀਂ ਇਕੱਠੇ ਹੁੰਦੇ ਅੱਜ ਦੇ ਟਾਈਮ 'ਚ। ਸੋ ਬਹੁਤ ਵਧੀਆ ਉਪਰਾਲਾ ਕੀਤਾ ਹੈ। ਮੈਂ ਚਾਹੁੰਦਾ ਵੀ ਇਹ ਮੈਂਡੇਟਰੀ ਹੋ ਜਾਣਾ ਚਾਹੀਦਾ ਹੈ। ਇਹ ਪੰਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਇਹ ਚੀਜ਼ ਨੂੰ ਅੱਗੇ ਲੈ ਕੇ ਜਾਣ ਲਈ, ਸੱਭਿਆਚਾਰ ਨੂੰ ਜਾਂ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਕਿਤੇ ਨਾ ਕਿਤੇ ਮੈਂਡੇਟਰੀ ਹੋ ਜਾਣੀਆਂ ਚਾਹੀਦੀਆਂ। ਵਧੀਆ ਉਪਰਾਲਾ ਕੀਤਾ ਖਾਨ ਪਰਿਵਾਰ ਨੇ, ਸੋ ਮੈਂ ਚਾਹੁੰਦਾ ਵੀ ਹਰੇਕ ਪਿੰਡ ਨੂੰ ਕਰਨਾ ਚਾਹੀਦਾ ਹੈ। ਸੋ ਧੰਨਵਾਦ ਜੀ।
ਤੁਸੀਂ ਤੀਆਂ ਦੇ ਮੇਲੇ ਦੇ ਵਿੱਚ ਪਹੁੰਚੇ ਹੋ, ਕੀ ਇਹ ਦੇਖ ਰਹੇ ਹੋ ਤੀਆਂ ਦਾ ਮੇਲੇ, ਕਿਸ ਤਰ੍ਹਾਂ ਸੱਭਿਆਚਾਰ ਲੋਪ ਹੁੰਦੇ ਜਾ ਰਹੇ?
ਬਿਲਕੁਲ, ਪਰ ਮੈਂ thanks ਕਰਦੀ ਹਾਂ ਹਰਸਿਮਰਤ ਕੌਰ ਬਾਦਲ ਜੀ ਦਾ ਤੇ ਰਫਤਾਰ ਕੌਰ ਜੀ ਦਾ, ਰਸਨਾ ਖਾਨ ਜੀ ਦਾ, ਜਿਨ੍ਹਾਂ ਨੇ ਐਡਾ ਸੋਹਣਾ ਅਰੇਂਜਮੈਂਟ ਕੀਤਾ ਤੇ ਪਿੰਡ ਵਾਸਤੇ, ਹਨਾ, ਪਿੰਡ ਦੀਆਂ ਕੁੜੀਆਂ ਵਾਸਤੇ ਕੀਤਾ ਕਿ ਉਹ ਆ ਕੇ ਇੰਜੋਏ ਕਰ ਸਕਣ, ਆਪਣੀਆਂ ਟੈਨਸ਼ਨਾਂ ਘਰੇ ਛੱਡ ਸਕਣ। ਤੇ ਬਹੁਤ ਵਧੀਆ ਲੱਗ ਰਿਹਾ ਹੈ ਸਾਰਾ ਕੁਝ ਦੇਖ ਕੇ। ਬਹੁਤ ਸੋਹਣੇ ਸੋਹਣੇ ਸਟਾਲਸ ਵੀ ਲੱਗੀਆਂ ਨੇ, ਸਾਰਾ ਖਾਣ ਪੀਣ ਦਾ ਬਹੁਤ ਸੋਹਣਾ ਤੇ ਸੱਭਿਆਚਾਰਕ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਬੰਦੇ ਨੂੰ, ਮੈਨੂੰ ਤਾਂ ਇਹੀ ਲੱਗਦਾ।
ਤੁਹਾਡੀ ਵੀ ਅਲੜੀ ਜਿਹੀ ਉਮਰ ਹੈ, ਅਲੜੀ ਜਿਹੀ ਉਮਰ ਦੇ ਵਿੱਚ ਬਚਪਨ ਯਾਦ ਰੱਖਣਾ ਬਹੁਤ ਔਖਾ ਹੈ ਤੇ ਲੋਕ ਭੁੱਲਦੇ ਜਾ ਰਹੇ ਨੇ।
ਜੀ ਜੀ, ਬਿਲਕੁਲ, ਬਟ ਇਦਾਂ ਦੇ ਟਾਈਮ 'ਚ ਆ ਕੇ ਆਪਾਂ ਆਪਣੇ ਘਰ ਦੀ ਜਿਹੜੀ ਟੈਨਸ਼ਨ ਭੁੱਲ ਜਾਂਦੇ ਹਾਂ, ਫਿਰ ਇੱਥੇ ਬਚਪਨ ਵੀ ਯਾਦ ਆ ਜਾਂਦਾ ਹੈ ਤੇ ਆਪਣੀਆਂ ਦੋਸਤਾਂ ਦੇ ਨਾਲ ਆਪਾਂ ਇੰਜੋਏ ਵੀ ਕਰ ਲੈਂਦੇ ਹਾਂ। ਸੋ ਸੱਭਿਆਚਾਰਕਤਾ ਯਾਦ ਰੱਖਣਾ ਬਹੁਤ ਜ਼ਰੂਰੀ ਹੈ।